ਤੇ ਚਲੋ ਕੋਈ ਗੱਲ ਨਹੀਂ ਬਈ, ਪ੍ਰਮਾਤਮਾ ਉਹ ਵਾਹਿਗੁਰੂ ਦੇਖਦੇ ਆ ਹਨਾ। ਸਤਿ ਸ਼੍ਰੀ ਅਕਾਲ ਜੀ। ਦੇਖੋ ਬਈ ਬੇਜ਼ਬਾਨ ਆਪਣੇ ਤੁਹਾਡੀ ਸਪੋਰਟ ਕਰਕੇ ਕਿੰਨੇ ਰੋਟੀ ਖਾ ਕੇ ਜਾਂਦੇ ਆ, ਆਪਦਾ ਢਿੱਡ ਭਰ ਕੇ ਜਾਂਦੇ। ਚਲੋ ਹਜੇ ਆਏ ਨਹੀਂ ਹੈਗੇ ਸਾਰੇ, ਘੱਟ ਆਏ ਆ, 5 ਵੱਜ ਗਏ ਆ। ਤੇ ਆਪਾਂ ਕਰਨਾ ਹੁੰਦਾ YouTube ਤੇ ਲਾਈਵ, ਇੱਕ ਆਸ ਦੀ ਕਿਰਨ ਚੈਨਲ ਆਪਣਾ YouTube ਦਾ, ਤੇ ਉਹਦੇ ਤੇ ਲਾਈਵ ਕਰਨਾ ਹੁੰਦਾ। ਇਸ ਕਰਕੇ ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਵੀਡੀਓ ਬਣਾ ਲਈਏ। ਤਾਂ ਤੁਹਾਨੂੰ ਪਤਾ ਹੀ ਹੈ ਬਈ ਕਿੰਨੇ ਸਾਰੇ ਬੱਚੇ ਬੇਜ਼ੁਬਾਨ ਆਪਦਾ ਢਿੱਡ ਭਰ ਕੇ ਜਾਂਦੇ ਆ। ਤੇ ਕਿਉਂਕਿ ਜਿਹੜਾ ਬਈ ਇਹਨਾਂ ਨੂੰ ਖਵਾਇਆ ਉਹ ਕਿਤੇ ਨਹੀਂ ਜਾਂਦਾ। ਪਰਮਾਤਮਾ ਵਾਹਿਗੁਰੂ ਕਿਤੇ ਨਾ ਕਿਤੇ ਆਪਾਂ ਨੂੰ ਕਈ ਗੁਣਾ ਵੱਧ ਕਰਕੇ ਮੋੜ ਕੇ ਦਿੰਦਾ ਹਨਾ ਜੀ ਮਹਾਰਾਜ। ਤੇ ਬਈ ਇਹਨਾਂ ਦਾ ਕਰਿਆ ਕਰੋ, ਸੇਵਾ ਕਰਿਆ ਕਰੋ ਬੇਜ਼ੁਬਾਨਾਂ ਦੀ, ਇਹਨਾਂ ਦਾ ਢਿੱਡ ਭਰਨ ਦੀ ਕੋਸ਼ਿਸ਼ ਕਰਿਆ ਕਰੋ। ਬਿਨਾਂ ਮਾਂ ਦੇ ਬੱਚੇ ਆ ਜੀ ਇਹ, ਬੜੀ ਮੁਸ਼ਕਲ ਨਾਲ ਪਾਲੇ ਬਾਈ ਜੀ। ਤੇ ਆਪਾਂ ਜਗ੍ਹਾ ਲੈਣੀ ਆ, ਕੋਈ ਵੀ ਅਨਾਥ ਬੱਚਾ ਹਨਾ, ਤੇ ਕੋਈ ਵੀ ਇਲਾਜ ਜਿਵੇਂ ਅੰਗਹੀਣ ਆ ਕੋਈ, ਉਹਨਾਂ ਵਾਸਤੇ ਜਗ੍ਹਾ ਲੈਣੀ ਆ ਬਈ। ਆਪਾਂ ਬਹੁਤ ਜੱਦੋ-ਜਹਿਦ ਕਰੀ ਜਾਂਦੇ ਆ ਤੇ ਸਾਰੇ ਜਣੇ ਭੈਣ ਭਰਾ ਸਪੋਰਟ ਕਰਿਆ ਕਰੋ ਆਪਾਂ ਨੂੰ ਵੱਧ ਤੋਂ ਵੱਧ, ਤੇ ਆਪਦਾ ਯੋਗਦਾਨ ਵੀ ਪਾਉਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਤੇ ਆਪਦਾ ਇਹ ਬਹੁਤ ਵੱਡਾ ਬਈ ਪੁੰਨ ਧਰਮ ਆ। ਤੇ ਕੋਈ ਵੀ ਆਪਾਂ ਚਾਹੁੰਦੇ ਆ ਵੀ ਕੋਈ ਵੀ ਭੁੱਖ ਨਾਲ ਨਾ ਮਰੇ ਬਈ, ਕੋਈ ਇਲਾਜ ਤੋਂ ਬਿਨਾਂ ਨਾ ਮਰੇ। ਆਪਣੀ ਕੋਸ਼ਿਸ਼ ਇਹੀ ਆ, ਕਾਫੀ ਟਾਈਮ ਦੇ ਲੱਗੇ ਆ ਬਈ। ਤੇ ਸਾਰੇ ਜਣੇ ਸਪੋਰਟ ਕਰਿਆ ਕਰੋ ਭੈਣ ਭਰਾ, ਆਪਦਾ ਯੋਗਦਾਨ ਜ਼ਰੂਰ ਪਾਇਆ ਕਰੋ ਤਿਲ ਫੁੱਲ ਜਿੰਨਾ, ਤੇ ਆਪਦੀ ਸ਼ਰਧਾ ਮੁਤਾਬਕ ਇਹਨਾਂ ਦੀ ਫੀਡ, ਦਵਾਈਆਂ, ਫੀਡ ਖਾ ਕੇ ਜਾਂਦੇ। ਹੁਣ ਫੀਡ ਪਾਉਣ ਲੱਗੇ ਸੀਗੇ ਤੇ ਮੈਂ ਕਿਹਾ ਚਲੋ ਲਾਈਵ ਵਿੱਚ ਪਾਉਣੇ ਆ। ਤੇ ਆਹ ਇਹਨਾਂ ਦੇ ਭਾਂਡੇ ਪਏ ਆ ਬਾਈ ਜੀ, ਭਾਂਡੇ ਸਾਡੇ ਕੋਈ ਲੈ ਗਏ ਚੱਕ ਕੇ ਤੋੜ ਤੂੜ ਤੇ ਕਿਸੇ ਨੇ, ਸ਼ਰਾਰਤੀ ਲੋਕਾਂ ਨੇ। ਤੁਹਾਨੂੰ ਪਤਾ ਵੀ ਕਿੱਡਾ ਮੁਸ਼ਕਲ ਕੰਮ ਹੁੰਦਾ ਹਨਾ, ਜਿਹੜਾ ਕੋਈ ਬੰਦਾ ਬੇਜ਼ੁਬਾਨਾਂ ਦੀ ਸੇਵਾ ਕਰਦਾ, ਮਦਦ ਕਰਦਾ, ਉਹਦੇ ਵਾਸਤੇ ਬਈ ਬਹੁਤ ਉਹਨੂੰ ਕੁਛ ਝੱਲਣਾ ਪੈਂਦਾ, ਉਵੇਂ ਹੀ ਆਪਾਂ ਝੱਲਦੇ ਆਂ ਬਈ। ਤੇ ਚਲੋ ਕੋਈ ਗੱਲ ਨਹੀਂ ਬਈ, ਪ੍ਰਮਾਤਮਾ ਉਹ ਵਾਹਿਗੁਰੂ ਦੇਖਦੇ ਆ ਹਨਾ ਸਭ ਕੁਛ, ਉਹਨੇ ਉਸੇ ਨੇ ਪਾਰ ਉਤਾਰੇ ਕਰਨੇ ਆ ਬਈ ਜੀ। ਤੇ ਬਸ ਮੈਂ ਅਪੀਲ ਕਰਦਾ ਬਈ YouTube ਤੇ ਇੱਕ ਆਸ ਦੀ ਕਿਰਨ ਚੈਨਲ ਆਪਣਾ, ਇੱਕ ਆਸ ਦੀ ਕਿਰਨ। ਤੇ ਬਾਈ ਜੀ ਪਿੰਡ ਆਪਣਾ ਰੋੜਾਂ ਵਾਲੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ, ਬਲਾਕ ਲੰਬੀ ਹੈ ਜੀ। ਤਾਂ ਜਿਹੜੇ ਵੀ ਕਿਸੇ ਭੈਣ ਭਰਾ ਨੇ ਗੱਲਬਾਤ ਵੀ ਕਰਨੀ ਹੋਵੇ ਤਾਂ ਉਹ ਆਪਣੇ ਨਾਲ ਕਰ ਵੀ ਸਕਦਾ। ਇਹਦੇ ਬਾਇਓ 'ਚ ਨੰਬਰ ਦਿੱਤਾ ਹੋਇਆ ਇੰਸਟਾ ਦੇ ਆਪਣੇ, ਤੇ YouTube ਦੇ ਬਾਇਓ 'ਚ ਨੰਬਰ ਹੈਗਾ, ਆਪਣਾ ਅਕਾਊਂਟ ਨੰਬਰ ਵੀ ਲੱਗਿਆ ਹੋਇਆ ਬਾਈ ਜੀ, ਤੇ ਸਕੈਨਰ ਵੀ ਲਾਉਣੇ ਹੁੰਦੇ ਆ ਜੀ। ਕੋਈ ਚਾਹੇ 1 ਰੁਪਏ ਦੀ ਮਦਦ ਹੀ ਕਿਉਂ ਨਾ ਕਰੇ, ਤੇ ਪਰ ਕਰਿਆ ਜ਼ਰੂਰ ਕਰੋ ਜੀ। ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਬਾਈ ਜੀ। ਇਹ ਜਿਹੜਾ ਸ਼ੇਅਰ ਕਰਨਾ ਇਹ ਵੀ ਪੁੰਨ ਹੀ ਹੈ ਹਨਾ, ਬਹੁਤ ਵੱਡਾ ਪੁੰਨ ਹੈ ਜੀ ਇਹ। ਤੇ ਆਪਣੇ ਨਾਲ ਜੁੜੋ, ਵੱਧ ਤੋਂ ਵੱਧ ਫੋਲੋ ਕਰ ਲਿਆ ਕਰੋ ਪੇਜ ਨੂੰ, ਚੈਨਲ ਨੂੰ ਆਪਣੇ ਨੂੰ, ਤੇ ਕਮੈਂਟ ਆਪਦੇ ਜ਼ਰੂਰ ਕਰਿਆ ਕਰੋ, ਆਪਦੀ ਰਾਏ ਰੱਖਿਆ ਕਰੋ ਨਾਲੋਂ ਨਾਲ। ਤੇ ਕਿਉਂਕਿ ਤੁਹਾਡੇ ਕਮੈਂਟਾਂ ਨਾਲ ਬਾਈ ਜੀ ਐਨਰਜੀ ਮਿਲਦੀ ਹੈ ਬੰਦੇ ਨੂੰ, ਤੇ ਚੰਗਾ ਲੱਗਦਾ ਜਦੋਂ ਕੋਈ ਚੰਗੇ ਕੰਮ ਦੀ ਸਰਾਹਨਾ ਕਰਦਾ, ਉਦੋਂ ਬਈ ਚੰਗਾ ਲੱਗਦਾ, ਆਪ ਨੂੰ ਸਕੂਨ ਮਿਲਦਾ। ਬਾਕੀ ਇਹਨਾਂ ਦੀ ਸੇਵਾ ਕਰਕੇ ਵੀ ਆਪਾਂ ਨੂੰ ਤਾਂ ਬੜਾ ਸਕੂਨ ਮਿਲਦਾ। ਤੇ ਜੇ ਕੋਈ ਭੈਣ ਭਰਾ ਕੋਈ ਥੋੜ੍ਹੀ ਜਿਹੀ ਸਪੋਰਟ ਕਰ ਦੂਗਾ ਹਨਾ, ਥੋੜ੍ਹੀ ਜਿਹੀ ਕਹਿ ਦੂਗਾ ਵੀ ਸ਼ਾਬਾਸ਼ ਮਿੱਤਰਾ, ਤੇਰੇ ਨਾਲ ਆ, ਵੈਰੀ ਗੁੱਡ, ਤੇ ਇਸ ਚੀਜ਼ ਨਾਲ ਵੀ ਬੜਾ ਸਕੂਨ ਮਿਲਦਾ। ਬਾਕੀ ਬੱਚੇ ਆਪਣੇ ਆਈ ਜਾਂਦੇ ਆ, ਸ਼ੁਰੂ ਹੋ ਗਏ ਹੋਣੇ, ਤੇ ਆਪਾਂ ਲਾਈਵ ਕਰਦੇ ਆ ਜੀ ਇੱਕ ਆਸ ਦੀ ਕਿਰਨ ਤੇ, ਤੇ ਫਿਰ ਉਹਦੇ ਸਾਰੇ ਜਣੇ ਦੇਖਿਆ ਕਰੋ ਵੀ ਕਿੰਨੇ ਬੱਚੇ ਆਪਣੇ ਖਾ ਕੇ ਜਾਂਦੇ ਫੀਡ, ਆਪਦਾ ਢਿੱਡ ਭਰ ਕੇ ਜਾਂਦੇ, ਇੱਕ ਤੁਹਾਡੀ ਸਪੋਰਟ ਕਰਕੇ ਜੀ। ਤੇ ਸਪੋਰਟ ਹਮੇਸ਼ਾ ਹੀ ਕਰਦੇ ਰਿਹਾ ਕਰੋ ਬਾਈ ਜੀ, ਤਿਲ ਫੁੱਲ ਫੀਡ ਦੀ, ਦਵਾਈਆਂ ਦੀ, ਤੇ ਜਗ੍ਹਾ ਲੈਣ ਵਾਸਤੇ ਵੀ ਇਹਦੇ ਬਾਈ ਜ਼ਰੂਰ ਕਰਿਆ ਕਰੋ ਇਹਨਾਂ ਦੇ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਲਾਈਵ ਵਿੱਚ।